ਵਾਬਾ ਬੋਸਤੇ ਬਲਵੰਤ ਸਿੰਘ ਬਹਿਰਮਕੇ ਪਸਾਰ ਮਜ਼ਦੂਰੀ ਮੋਰਚੇ ਦੇ ਆਗੂ ਤੇ ਸੂਬਾ ਫਜ਼ਲਾਨ ਵੀ ਕਿਰੀ ਬਹਿਰਮਕੇ ਉਹ ਰਾਜਾ ਜਾਮਦੀਦਾ ਮਾਮਲਾ ਕੀ ਹੈ ਤੇ ਕੀ ਮੰਗਾਂਗੇ ਦੇਖੋ ਪਹਿਲੀ ਗੱਲ ਟੋਲਪਲਾਜਾ ਅਸੀਂ ਜਮਨੀ ਕੀਤਾ ਹੋਇਆ ਅਸੀਂ ਤਕਰੀਬਨ ਗਰ 11:30 ਵਜੇ ਦੇ ਕਰੀਬ ਦੋਨਾਂ ਫਾਰਮਾਂ ਦੇ ਫੈਸਲੇ ਦੇ ਮੁਤਾਬਕ ਕੇਐਮ ਤੇ ਐਸਕੇਐਮ ਨਾਨ ਪੋਲੀਟিক্যাল ਦੇ ਮੁਤਾਬਕ ਅਸੀਂ ਕੱਲ ਹੀ ਅਪ ਸੂਚਮਿਲ ਕਰਨ ਕਰਕੇ ਦੇਸ਼ ਦਾ ਪ੍ਰਧਾਨ ਮੰਤਰੀ ਅੱਜ ਪਟਿਆਲੇ ਦੇ ਵਿੱਚ ਇੱਕ ਚੋਣ ਜਲਸੇ ਨੂੰ ਸੰਬੋਧਨ ਕਰਨ ਵਾਸਤੇ ਆ ਰਿਹਾ ਹੈ। ਔਰ ਅਸੀਂ ਜਿਸ ਤਰੀਕੇ ਦੇ ਨਾਲ ਬੀਜੇਪੀ ਦੇ ਪੰਜਾਬ ਦੇ ਵਿੱਚ 13 ਕੈਂਡੀਡੇਟਾਂ ਨੂੰ ਸਵਾਲ ਕਰ ਰਹੇ ਹਾਂ ਉਸੇ ਹੀ ਤਰੀਕੇ ਦੇ ਨਾਲ ਅੱਜ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਸਵਾਲ ਕਰਨਾ ਚਾਹੁੰਦੇ ਹਾਂ ਕਿ 13 ਫਰਵਰੀ ਤੋਂ ਸ਼ੰਭੂ ਬਾਰਡਰ ਖਨੌਰੀ ਬਾਰਡਰ ਔਰ ਉਸ ਤੋਂ ਇਲਾਵਾ ਰਤਨਪੁਰ ਤੇ ਡੱਬਾੜੀ ਬਾਰਡਰ ਤੇ ਵੱਡੇ ਮੋਰਚੇ ਖਸਾ ਮੋਰਚੇ ਲੱਗੇ ਹੋਏ ਨੇ 13 ਫਰਵਰੀ ਨੂੰ ਤੁਸੀਂ ਦੇਖਿਆ ਵੀ ਕਿਸ ਤਰੀਕੇ ਦੇ ਨਾਲ ਕਿਸਾਨਾਂ ਤੇ ਮਜ਼ਦੂਰਾਂ ਦੇ ਉੱਪਰ ਸਾਡੀਆਂ ਮਤਾਵਾ ਤੇ ਭੈਣਾ ਨੌਜਵਾਨਾਂ ਦੇ ਉੱਪਰ ਵੱਡੀ ਪੱਧਰ ਤੇ ਸ਼ੈਲੋ ਕੀਤੀ ਗਈ ਔਰ ਨਾਲ ਦੀ ਨਾਲ ਸਾਡੇ ਬਹੁਤ ਹੀ ਨੌਜਵਾਨ ਫਟੜ ਕੀਤੇ ਗਏ 400 ਤੋਂ ਉੱਪਰ ਕਿਸਾਨ ਫਟੜ ਹੋਇਆ ਔਰ ਉਹਨਾਂ ਦੀਆਂ ਅੱਖਾਂ ਵੀ ਚਲੀਆਂ ਗਈਆਂ ਪ੍ਰੀਤਪਾਲ ਨੂੰ ਬੋਰੀ ਵਿੱਚ ਪਾ ਕੇ ਖਨੌਰੀ ਬਾਰਡਰ ਤੇ ਉਹਨੀਆਂ ਲੱਤਾਂ ਦੇ ਬਾਹਾਂ ਤੋੜੀਆਂ ਗਈਆਂ ਨੱਕ ਵੀ ਹੱਡੀ ਤੋੜੀ ਗਈ ਇੱਥੇ ਹੀ ਬਸ ਨਹੀਂ ਕੀਤੀ ਸ਼ੁਭਕਰਨ ਪਿੰਡ ਬੰਨੋ ਜ਼ਿਲ੍ਹਾ ਬਠਿੰਡਾ ਤੋਂ ਉਹਨੂੰ ਗੋਲੀ ਮਾਰ ਕੇ ਮੌਤ ਦੇ ਘਾਟ ਉਤਾਰਿਆ ਗਿਆ ਔਰ ਕਿਸਾਨ ਮੋਰਚੇ ਦਾ ਪਹਿਲਾ ਸ਼ਹੀਦ ਜਿਹੜਾ ਸ਼ੁਭਕਰਨ ਹੋਇਆ ਉਹ ਅੱਜ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਸਵਾਲ ਕਰਨ ਵਾਸਤੇ ਪਹੁੰਚ ਰਿਹਾ ਸੀ ਸਾਡੇ ਸਵਾਰ ਸਿੰਘ ਉਹ ਸਵਾਰ ਸਿੰਘ ਜਿਹੜਾ 2021 ਦੇ ਵਿੱਚ ਅੰਦੋਲਨ ਚਿਤਕੇ ਵਾਸਤੇ ਮੁੜੇ ਸੀ ਔਰ ਬੀਜੇਪੀ ਸਰਕਾਰ ਨੇ ਵਾਦਾ ਕੀਤਾ ਸੀਗਾ ਕਿ ਤੁਹਾਡੀਆਂ ਬਾਕੀ ਦੀਆਂ ਮੰਗਾਂ ਜਿਹੜੀਆਂ ਨੇ ਉਹ ਮੰਗੀਆਂ ਜਾਣਗੀਆਂ ਭਾਵੇਂ ਐਮਐਸਪੀ ਦਾ ਗਰੰਟੀ ਕਾਨੂੰਨ ਦੀ ਗੱਲ ਹੋਵੇ ਚਾਹ ਦੇਸ਼ ਦੇ ਕਿਸਾਨ ਦੇ ਤਰਜ਼ੇ ਦੀ ਗੱਲ ਹੋਵੇ ਤੇ ਚਾਹ ਇਸ ਤੋਂ ਇਲਾਵਾ ਲਖੀਮਪੁਰ ਖੀਰੀ ਦੇ ਵਿੱਚ ਚਾਰ ਕਿਸਾਨ ਤੇ ਇੱਕ ਪੱਤਰਕਾਰ ਰਾਜਗੁਰੇ ਮੰਤਰੀ ਦੇ ਬੇਟੇ ਵੱਲੋਂ ਉਹਨਾਂ ਨੂੰ ਗੱਡੀ ਚੜਾ ਕੇ ਸ਼ਹੀਦ ਕਰ ਦਿੱਤਾ ਜਾਵੇ ਉਹਨਾਂ ਦੇ ਇਨਸਾਫ਼ ਦੀ ਗੱਲ ਹੋਵੇ ਚਾਹ ਮਨਰੇਗਾ ਸਕੀਮ 200 ਦਿਨ ਤੇ 700 ਰੁਪਏ ਦਿਹਾੜੀ ਦੀ ਗੱਲ ਹੋਵੇ ਐਸਪੀ ਐਮਐਸਪੀ ਜਿਹੜੀ ਹੈਗੀ ਆ ਸੁਆਮੀਨਾਥਨ ਸੀ250 ਪਲੱਸ ਦੇ ਮੁਤਾਬਕ ਸਾਡੇ ਫਸਲਾਂ ਦੇ ਭਾਅ ਦਿੱਤੇ ਜਾਣ ਪਰ ਅੱਜ ਦੇਸ਼ ਦਾ ਪ੍ਰਧਾਨ ਮੰਤਰੀ ਕਿਸਾਨਾਂ ਦੇ ਸਵਾਲਾਂ ਤੇ ਪੜਦਾ ਹੋਇਆ ਉਹ ਪਟਿਆਲੇ ਦੇ ਅੰਦਰ ਪੋਲੋ ਗਰਾਊਂਡ ਦੇ ਵਿੱਚ ਉਹ ਸੀਮਤ ਜਲਸੇ ਨੂੰ ਸੰਬੋਧਨ ਕਰ ਰਿਹਾ ਹੈ ਪਰ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਫਰਾਗ ਦੇ ਲਈ ਕਰਨੀ ਚਾਹੀਦੀ ਹੈ ਅੱਜ ਪੰਜਾਬ ਦੀ ਧਰਤੀ ਤਿਆਰ ਹੈ ਵੱਡਾ ਦਿਲ ਰੱਖ ਕੇ ਕਿਸਾਨਾਂ ਦੇ ਹਿੱਤਾਂ ਦੇ ਖਾਤਰ ਮਜ਼ਦੂਰਾਂ ਦੇ ਹਿੱਤਾਂ ਦੇ ਖਾਤਰ ਕੋਈ ਪੈਕੇਜ ਲੈ ਕੇ ਆਉਂਦਾ ਕੋਈ ਚੰਗਾ ਵਕਤ ਲੈ ਕੇ ਆਉਂਦਾ ਜਿਹੜਾ ਇੱਕ ਪਾਸੇ ਕਹਿੰਦਾ ਮੈਂ ਚੌਕੀਦਾਰ ਹਾਂ ਮੈਂ ਵਿਕਸਿਤ ਦੇਸ਼ ਬਣਾਉਣਾ ਚਾਹੁੰਦਾ ਪਹਿਲਾਂ ਹੋਰ ਵੀ ਬਹੁਤ ਕੁਝ ਅੱਗੇ ਲੈ ਕੇ ਆਇਆ ਪਰ ਉਹ ਚੱਲਿਆ ਨਹੀਂ ਇਸ ਕਿਸਾਨ ਦੋਲਨ ਨੇ ਬੀਜੇਪੀ ਦਾ ਜਿਹੜਾ slogan ਸੀਗਾ ਉਹਨੂੰ ਫਿੱਕਾ ਪਾ ਤਰ ਕੇ ਰੱਖ ਦਿੱਤਾ ਤੁਸੀਂ ਦੇਖਿਆ ਜਦੋਂ 13 ਫਰਵਰੀ ਨੂੰ ਅੰਦੋਲਨ ਚੱਲਿਆ ਸੀ ਤੇ ਕਈ ਜਿਹੜੇ ਗੱਠ ਜੁੜ ਸੀ ਉਹ ਟੁੱਟ ਚੁੱਕੇ ਸੀਗੇ ਭਾਵੇਂ ਪੰਜਾਬ ਦੀ ਗੱਲ ਹੋਵੇ ਹਰਿਆਣਾ ਦੀ ਗੱਲ ਹੋਵੇ ਭਾਵੇਂ ਹੋਰ ਕਿਸੇ ਸਟੇਟ ਦੀ ਗੱਲ ਹੋਵੇ ਇੱਥੇ ਹੀ ਬੱਸ ਨੇ ਕੱਲ ਪਰਸੋਂ ਦੀ ਗੱਲ ਆ ਜਦੋਂ ਅੱਨਿਲ ਵਿੱਚ ਗ੍ਰਹਿ ਮੰਤਰੀ ਜਿਹੜਾ ਹਰਿਆਣਾ ਦਾ ਸੀਗਾ ਉਹਨੂੰ ਘੇਰਿਆ ਗਿਆ ਤੇ ਉਹਨੂੰ ਜਿਹੜੇ ਸਵਾਲ ਕੀਤੇ ਗਏ ਕਿਸਾਨਾਂ ਵੱਲੋਂ ਉਹਨੇ ਆਪਣੀ ਜ਼ੁਬਾਨ ਤੋਂ ਇਹ ਗੱਲ ਕਹੀ ਆ ਵੀ ਸ਼ੁੱਭ ਕਰਨ ਨੂੰ ਗੋਲੀ ਅਸੀਂ ਮਾਰੀ ਆ ਉਹਨੇ ਜਿੰਮੇਵਾਰੀ ਚੁੱਕੀ ਆ ਐਦੋਂ ਉੱਤੇ ਸਬੂਤ ਕਿਹੜਾ ਵੱਡਾ ਹੋ ਸਕਦਾ ਸਾਡੀਆਂ ਮਾਨ ਜੋ ਅਦਾਲਤਾਂ ਹਾਈ ਕੋਰਟ ਭਾਵੇਂ ਸੁਪਰੀਮ ਕੋਰਟ ਦੀ ਨਿਆਪੜਤਾ ਹੋਵੇ ਅੱਜ ਉਹਨਾਂ ਨੂੰ ਫੈਸਲਾ ਜੱਜਾਂ ਨੂੰ ਬੈਠ ਕੇ ਕਰਨਾ ਚਾਹੀਦਾ ਹੈ ਵੀ ਇੱਕ ਦੇਸ਼ ਦਾ ਤੇ ਇੱਕ ਸਟੇਟ ਦਾ ਜਿਹੜਾ ਗ੍ਰਹਿ ਮੰਤਰੀ ਆ ਉਹ ਖੁਦ ਆਪਣੀ ਜ਼ੁਬਾਨ ਤੋਂ ਕਹਿ ਰਿਹਾ ਹੈ ਵੀ ਜਿਹੜਾ ਸ਼ੁਰੂ ਕਰਨਾ ਹੈ ਉਹ ਸਾਡੇ ਆਰਡਰ ਦੇ ਮੁਤਾਬਕ ਉਹਨੂੰ ਗੋਲੀ ਮਾਰੀ ਗਈ ਹੈ ਔਰ ਸ਼ਹੀਦ ਕੀਤਾ ਗਿਆ ਦੇਖੋ ਸਾਡੇ ਆਗੂ ਸਹਿਬਾਨ ਜਿਹੜੇ ਡੈਪੂਟੇਸ਼ਨ ਹੈਗਾ ਉਹ ਪ੍ਰਸ਼ਾਸਨ ਦੇ ਨਾਲ ਮੀਟਿੰਗ ਕਰ ਰਿਹਾ ਜਿਸ ਤਰੀਕੇ ਨਾਲ ਰਣਨੀਤੀ ਹੋਵੇਗੀ ਆਪ ਜੀ ਨੂੰ ਦੱਸੀ ਜਾਵੇਗੀ ਕਾਰਨ ਇਹ ਹੈ ਕਿ ਜੇ ਲੋਕ ਤੰਗ ਪਰੇਸ਼ਾਨ ਹੋ ਰਹੇ ਆ ਕਿ ਨਹੀਂ ਲੱਗਦਾ ਇੱਦਾਂ ਦੀਆਂ ਬੈਠ ਕੇ ਗੱਲਬਾਤ ਹੋ ਸਕਦੀ ਸੀ ਬਿਲਕੁਲ ਅਸੀਂ ਲੋਕਾਂ ਨੂੰ ਅੱਜ ਤੱਕ ਪਰੇਸ਼ਾਨ ਨਹੀਂ ਕੀਤਾ ਭਾਵੇਂ ਸ਼ੰਭੂ ਬਾਰਡਰ ਦੀ ਗੱਲ ਹੋਵੇ ਭਾਵੇਂ ਖਨੋਰੀ ਬਾਰਡਰ ਦੀ ਗੱਲ ਹੋਵੇ ਵੱਡੀਆਂ-ਵੱਡੀਆਂ ਦੁਬਾਰਾਂ ਉਹ 13 ਫਰਵਰੀ ਤੋਂ ਪਹਿਲਾਂ ਵੀ ਕੀਤੀਆਂ ਦੀਆਂ ਜਿਹੜੀਆਂ ਅੱਜ ਵੀ ਉਸੇ ਤਰ੍ਹਾਂ ਹਸਰੀਆਂ ਹੋ ਗਿਆ ਨੇ ਅਸੀਂ ਇੱਥੇ ਵੀ ਟਿੱਪਰ ਖੜੇ ਨਹੀਂ ਕੀਤੇ ਇਹ ਤੇਰੇ ਪ੍ਰਸ਼ਾਸਨੋਂ ਅਸੀਂ ਖੜਾ ਨਹੀਂ ਕੀਤਾ ਇਹ ਪੰਜਾਬ ਸਰਕਾਰ ਔਰ ਭਾਜਪਾ ਦੀ ਸਰਕਾਰ ਜਾਣ ਸਕਦੀ ਹੈ ਜਿਨੇ ਕਿਉਂ ਖੜਾ ਕੀਤਾ ਕਿਉਂ ਰੁਕਣਾ ਚਾਹੁੰਦੀ ਆ ਇਹਨਾਂ ਨੂੰ ਸਾਨੂੰ ਅੱਗੇ ਜਾਣ ਦੇਣਾ ਚਾਹੀਦਾ ਸੀ ਜਿਹੜੇ ਭਾਵੇਂ ਰਾਤ ਸਾਡੇ 2:30 ਵਜੇ ਤੱਕ ਸਾਡੀਆਂ ਮੀਟਿੰਗਾਂ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਕਰਾਉਂਦੇ ਰਹਿ ਮੇਰੇ ਪੰਦਰੇ ਵਿਚੋਲੇ ਆ ਤੇ ਦੂਜੇ ਪਾਸੇ ਤੁਹਾਡੇ ਸਾਹਮਣੇ ਸਾਰੀ ਫੋਰਸ ਕਿਉਂ ਉਹਨਾਂ ਦੇ ਕਹਨ ਤੱਕ ਲਾਈ ਹੋਈ ਆ ਮੈਂ ਕਹਿੰਦਾ ਦੇਸ਼ ਦਾ ਅੰਨ ਦਾਤਾ ਉਹ ਅੰਨ ਦਾਤਾ ਜਿਹੜਾ ਪਿੰਡਾਂ ਦੇ ਵਿੱਚ ਆਪਣੀਆਂ ਫਸਲਾਂ ਨੂੰ ਤਿਆਰ ਕਰਕੇ ਤੇ ਪੰਡਾਰ ਪਰਨ ਵਾਲਾ ਅੱਜ ਉਹਨੂੰ ਰੋਕ ਕੇ ਇਹ ਕੀ ਲੈਣਾ ਚਾਹੁੰਦੇ ਨੇ ਜਿਹੜਾ ਦੇਸ਼ ਦੇ ਅੰਨਦਾਤਾ ਨਾਲ ਟਕਰਾਏਗਾ ਉਹ ਚੂਰ-ਚੂਰ ਹੋ ਜਾਏਗਾ